ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਤੋਂ ਫਿਰ ਸਵਾਗਤ ਹੈ ਤੁਹਾਡਾ ਚੈਨਲ Thinking of Punjab ਤੇ। ਚਾਈਨਾ ਡੋਰ ਨੂੰ ਲੈ ਕੇ ਜਲਾਲਾਬਾਦ ਦੇ ਡੀਐਸਪੀ ਦੇ ਵੱਲੋਂ ਕੀਤੀ ਗਈ ਮੀਟਿੰਗ। ਦੱਸ ਦਈਏ ਕਿ ਜਲਾਲਾਬਾਦ ਦੇ ਸਬ ਡਿਵੀਜ਼ਨ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਦੇ ਵੱਲੋਂ ਜਲਾਲਾਬਾਦ ਵਪਾਰ ਮੰਡਲ ਦੇ ਨਾਲ ਕੀਤੀ ਗਈ ਮੀਟਿੰਗ। ਮੀਟਿੰਗ ਦੌਰਾਨ ਚਾਈਨਾ ਡੋਰ ਤੇ ਹੋਈ ਗੱਲਬਾਤ। ਡੀਐਸਪੀ ਜਤਿੰਦਰ ਸਿੰਘ ਗਿੱਲ ਨੇ ਕਿਹਾ ਕਿ ਕੋਈ ਵੀ ਦੁਕਾਨਦਾਰ ਜੇਕਰ ਚਾਈਨਾ ਡੋਰ ਵੇਚਦਾ ਫੜਿਆ ਗਿਆ ਤਾਂ ਉਸ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਧਰ ਵਪਾਰ ਮੰਡਲ ਦੇ ਪ੍ਰਧਾਨ ਨੇ ਵੀ ਆਸ਼ਵਾਸਨ ਦਵਾਇਆ ਕਿ ਉਹਨਾਂ ਦਾ ਕੋਈ ਵੀ ਦੁਕਾਨਦਾਰ ਵੀਰ ਚਾਈਨਾ ਡੋਰ ਨਹੀਂ ਵੇਚੇਗਾ। ਜੇਕਰ ਫਿਰ ਵੀ ਕੋਈ ਚਾਈਨਾ ਡੋਰ ਵੇਚਦਾ ਫੜਿਆ ਗਿਆ ਤਾਂ ਵਪਾਰ ਮੰਡਲ ਖੁਦ ਉਸ ਤੇ ਕਾਰਵਾਈ ਕਰਵਾਵੇਗਾ। ਨਾਲ ਹੀ ਡੀਐਸਪੀ ਜਤਿੰਦਰ ਸਿੰਘ ਗਿੱਲ ਨੇ ਮਾਪਿਆਂ ਨੂੰ ਵੀ ਅਪੀਲ ਕਰਦੇ ਹੋਏ ਕਿਹਾ ਕਿ ਉਹ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਸੁਚੇਤ ਕਰਨ ਅਤੇ ਹੋਰ ਵੀ ਕਈ ਡੋਰਾਂ ਆਉਂਦੀਆਂ ਨੇ ਜਿਨ੍ਹਾਂ ਦੇ ਨਾਲ ਪਤੰਗਬਾਜ਼ੀ ਕੀਤੀ ਜਾ ਸਕਦੀ ਹੈ।
ਤੁਸੀਂ ਸਾਡੇ ਛੋ- ਛੋਟੇ ਜਿਹੇ ਸੱਦੇ ਤੇ ਹਾਜ਼ਰ ਹੋਏ ਹੋ। ਅ, ਅੱਜ ਵਪਾਰ ਮੰਡਲ ਨੂੰ ਅਸੀਂ ਸੱਦਾ ਦਿੱਤਾ ਸੀ ਮੀਟਿੰਗ ਲਈ। ਜੋ ਅੱਜ ਚੱਲ ਰਿਹਾ ਮੁੱਦਾ ਚਾਈਨਾ ਡੋਰ ਦਾ, ਉਹਦੇ ਸਬੰਧ ਦੇ ਵਿੱਚ ਅਸੀਂ ਮੀਟਿੰਗ ਕੀਤੀ ਗਈ ਹੈ ਔਰ ਪ੍ਰਧਾਨ ਜੀ ਹਾਜ਼ਰ ਹੋਏ ਨੇ, ਬਾਕੀ ਮੇਰੇ ਵੀਰ ਹਾਜ਼ਰ ਹੋਏ ਨੇ। ਬੜਾ ਵਧੀਆ ਇਹਨਾਂ ਨੇ ਹੁੰਗਾਰਾ ਦਿੱਤਾ ਸਾਨੂੰ ਵੀ ਜਿਹੜੀ ਚਾਈਨਾ ਡੋਰ ਦਾ ਮੁੱਦਾ ਚੱਲ ਰਿਹਾ, ਅਸੀਂ ਚਾਈਨਾ ਡੋਰ ਬਿਲਕੁਲ ਨਹੀਂ ਵੇਚਾਂਗੇ ਔਰ ਨਾ ਹੀ ਕਿਸੇ ਨੂੰ ਵੇਚਣ ਦੇਵਾਂਗੇ।
ਜੀ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਵਪਾਰੀ ਭਰਾਵਾਂ ਨੂੰ ਔਰ ਆਮ ਪਬਲਿਕ ਨੂੰ ਬੇਨਤੀ ਕਰਦਾ, ਦੇਖੋ, ਚਾਈਨਾ ਡੋਰ ਇੱਕ ਬਹੁਤ ਹੀ ਮਾੜੀ ਚੀਜ਼ ਆ, ਜਿਸ ਨਾਲ ਪੰਛੀਆਂ ਦਾ ਤਾਂ ਨੁਕਸਾਨ ਹੁੰਦਾ ਹੀ ਹੁੰਦਾ, ਕਈ ਵਾਰ ਸਾਡੇ ਬੱਚਿਆਂ ਦਾ, ਵੱਡੇ ਬੰਦਿਆਂ ਦਾ ਨੁਕਸਾਨ ਵੀ ਹੋ ਜਾਂਦਾ।
ਆ ਦੋ ਚਾਰ ਦਿਨ ਪਹਿਲਾਂ ਹੀ ਸਰ ਅ, ਇੱਕ ਜਵਾਨ ਲੜਕੇ ਦੀ ਡੈਥ ਹੋਈ ਹੈ ਜੋ ਬਾਈਕ ਤੇ ਆ ਰਿਹਾ ਸੀ ਤੇ ਡੋਰ ਦਾ ਸ਼ਿਕਾਰ ਹੋਇਆ ਤੇ ਉਸ ਦੀ ਜਾਨ ਚਲੀ ਗਈ।
ਜੀ, ਦੇਖੋ, ਇਹ ਬਹੁਤ ਵੱਡਾ ਨੁਕਸਾਨ ਆ। ਅਸੀਂ ਆਪਣੇ ਇੱਕ ਫਨ ਲਈ ਜਾਂ ਆਪਣੀ ਇੰਜੋਇਮੈਂਟ ਲਈ ਇੱਕ ਚਾਈਨਾ ਡੋਰ ਨੂੰ ਵਰਤਦੇ ਹਾਂ, ਜੋ ਕਿ ਬਹੁਤ ਮਾੜੀ ਚੀਜ਼ ਆ। ਸੋ ਮੈਂ ਬੇਨਤੀ ਕਰਦਾ ਵੀ ਇੱਕ ਆਪਦੇ ਫਨ ਲਈ ਜਾਂ ਆਪਣੇ ਆਪ ਨੂੰ ਇੰਜੋਇਮੈਂਟ ਕਰਨ ਲਈ ਇਸ ਚੀਜ਼ ਨੂੰ ਆਪਾਂ ਨਾ ਵਰਤੀਏ। ਹੋਰ ਵੀ ਬਹੁਤ ਸਾਰੀਆਂ ਡੋਰਾਂ ਹੁੰਦੀਆਂ ਨੇ ਜਿਨ੍ਹਾਂ ਨਾਲ ਤੁਸੀਂ ਆਪਣਾ ਇੰਜੋਇਮੈਂਟ ਕਰ ਸਕਦੇ ਹੋ, ਆਪਣਾ ਐਂਟਰਟੇਨਮੈਂਟ ਕਰ ਸਕਦੇ ਹੋ। ਸੋ ਪਤੰਗਬਾਜ਼ੀ ਇੱਕ ਵਧੀਆ ਤਿਉਹਾਰ ਆ, ਪਤੰਗਬਾਜ਼ੀ ਕਰਨੀ ਚਾਹੀਦੀ ਹੈ, ਪਰ ਚਾਈਨਾ ਡੋਰ ਨਾਲ ਨਾ ਕੀਤੀ ਜਾਵੇ।
ਜੀ, ਇੱਕ ਇਹ ਤਾਂ ਹੋ ਗਿਆ ਸਰ, ਤੁਸੀਂ ਮੀਟਿੰਗ ਕੀਤੀ, ਵਪਾਰ ਮੰਡਲ ਵੀ ਤੁਹਾਡੇ ਨਾਲ ਖੜਾ, ਹਮੇਸ਼ਾ ਸਹਿਯੋਗ ਹੁੰਦਾ ਵਪਾਰ ਮੰਡਲ ਦਾ।
ਜੀ ਜੀ ਬਿਲਕੁਲ।
ਪਰ ਕਈ ਵਾਰ ਫਿਰ ਵੀ ਕੁਝ ਕੁ ਵਿੱਚ ਉਹ ਹੁੰਦੇ ਨੇ ਲੋਕ ਜੋ ਦ- ਦੁਕਾਨਾਂ ਨੂੰ ਛੱਡ ਕੇ ਜਾਂ ਕਈ ਵਾਰ ਘਰਾਂ ਦੇ ਵਿੱਚ ਕੰਮ ਕਰਦੇ, ਦੁਕਾਨਾਂ ਨਹੀਂ ਕਰਦੇ, ਘਰਾਂ ਦੇ ਵਿੱਚ ਕੰਮ ਕਰਦੇ ਨੇ, ਬਾਹਰੋਂ ਲਿਆ ਕੇ ਵੇਚਦੇ ਨੇ।
ਜੀ। ਜੀ।
ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਸ਼ਿਕੰਜਾ ਵੀ ਕੱਸਿਆ ਜਾਏਗਾ?
ਮੈਂ ਬੇਨਤੀ ਕਰਦਾ, ਇੱਕ ਛੋਟੇ ਜਿਹੇ ਮੁਨਾਫੇ ਖਾਤਰ ਅਸੀਂ ਮਨੁੱਖੀ ਜਾਨਾਂ, ਪਸ਼ੂ ਪੰਛੀਆਂ ਦੀਆਂ ਜਾਨਾਂ ਨੂੰ ਖਤਰੇ ਵਿੱਚ ਨਾ ਪਾਈਏ। ਸੋ ਮੈਂ ਤੁਹਾਡੇ ਚੈਨਲ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਔਰ ਨਾਲ ਚੇਤਾਵਨੀ ਦੇਣਾ ਚਾਹੁੰਦਾ, ਜਿਹੜੇ ਲੋਕ ਚਾਈਨਾ ਡੋਰ ਵਰਤਣਗੇ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਕੋਰਟ ਨੂੰ ਵੀ ਬੇਨਤੀ ਕਰਾਂਗੇ ਉਹਨਾਂ ਨੂੰ ਸਜ਼ਾ ਜ਼ਰੂਰ ਕੀਤੀ ਜਾਵੇ, ਉਹਨਾਂ ਨੂੰ ਘੱਟੋ ਘੱਟ ਜਿੰਨੀ ਐਜ਼ ਪਰ ਲਾ ਸਜ਼ਾ ਬਣਦੀ ਉਹ ਸੁਣਾਈ ਜਾਵੇ, ਤਾਂ ਜੋ ਅਸੀਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰ ਸਕੀਏ।
ਸਰ, ਲੱਗਦਾ ਨਹੀਂ ਕਿ ਜਿੱਦਾਂ ਅ, ਵੇਚਣ ਵਾਲਿਆਂ ਬਾਰੇ ਵੀ ਗੱਲਬਾਤ ਹੋ ਗਈ, ਖਰੀਦਣ ਵਾਲਿਆਂ ਬਾਰੇ ਵੀ ਗੱਲਬਾਤ ਹੋ ਗਈ, ਕਿਤੇ ਨਾ ਕਿਤੇ ਮਾਪਿਆਂ 'ਚ ਵੀ ਇਹ ਕਮੀ ਆ ਵੀ ਆਪਣੇ ਬੱਚਿਆਂ ਨੂੰ ਸਮਝਾਉਣ ਦੇ ਵਿੱਚ?
ਵੀ ਤੁਸੀਂ ਚਾਈਨਾ ਡੋਰ, ਜਿੱਦਾਂ ਕਿ ਹੁਣ ਪਿਛਲੇ ਕੁਝ ਦਿਨ ਪਹਿਲਾਂ ਦੀ ਵੀ ਗੱਲ ਹੈ ਕਿ ਇੱਕ ਪੰਜ ਤੋਂ ਸੱਤ ਸਾਲ ਦਾ ਜਿਹੜਾ ਬੱਚਾ, ਉਹ ਪ- ਜਿੱਦਾਂ ਪਤੰਗ ਉਹਨਾਂ ਦੇ ਛੱਤ ਦੇ ਉੱਪਰ ਆਈ, ਉਸ ਨੂੰ ਚੱਕਣ ਦੇ ਲਈ ਉਹ ਗਿਆ ਤਾਂ ਉਹ ਤਾਰ ਦੇ ਨਾਲ ਟੱਚ ਸੀਗੀ ਤੇ ਉਹ ਬੱਚੇ ਦੀ ਮੌਤ ਹੋ ਗਈ।
ਬਿਲਕੁਲ ਜੀ, ਅ, ਬੜਾ ਵਧੀਆ ਤੁਸੀਂ ਸਵਾਲ ਕੀਤਾ। ਵੱਡੀ ਜ਼ਿੰਮੇਵਾਰੀ ਮਾਂ-ਬਾਪ ਦੀ ਬਣਦੀ ਹੈ ਜਿਹੜੇ ਚਾਈਨਾ ਡੋਰ ਨੂੰ ਖਰੀਦਦੇ ਨੇ, ਕਿਉਂਕਿ ਬੱਚੇ ਨੇ ਜਿੱਦ ਵੀ ਕਰਨੀ ਆ, ਬੱਚੇ ਨੂੰ ਇੰਨੀ ਸੋਝੀ ਨਹੀਂ ਵੀ ਇਹ ਚੀਜ਼ ਚੰਗੀ ਆ ਜਾਂ ਮਾੜੀ ਆ। ਸੋ ਮਾਂ-ਬਾਪ ਨੇ ਇਹ ਪਹਿਲ ਕਰਨੀ ਆ, ਜੇ ਡੋਰ ਲੈ ਕੇ ਦੇਣੀ ਆ, ਕੋਈ ਪਤੰਗਬਾਜ਼ੀ ਕਰਨ ਦੇਣੀ ਆ ਬੱਚੇ ਨੂੰ, ਤਾਂ ਉਹਨੂੰ ਬਿਲਕੁਲ ਆਮ ਡੋਰ ਜਿਹੜੀ ਲੈ ਕੇ ਦੇਣ, ਜਿਸ ਨਾਲ ਉਹ ਇੰਜੋਏ ਵੀ ਕਰ ਸਕੇ ਔਰ ਆਪ ਵੀ ਸੇਫ ਹੋਵੇ ਤੇ ਲੋਕਾਂ ਨੂੰ ਵੀ ਸੇਫ ਹੋਣ ਦੇਵੇ। ਸੋ ਮੈਂ ਬੇਨਤੀ ਕਰਦਾ, ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਮਾਂ-ਬਾਪ ਦੀ ਆ, ਉਹ ਆਪਣੀ ਜ਼ਿੰਮੇਵਾਰੀ ਸਮਝਣ ਤਾਂ ਆਮ ਜਿਹੜਾ ਦੁਕਾਨਦਾਰ ਹੈ ਉਹ ਵੀ ਚਾਈਨਾ ਡੋਰ ਰੱਖਣ ਤੋਂ ਗੁਰੇਜ਼ ਕਰੂਗਾ। ਧੰਨਵਾਦ।
ਕਰਦੇ ਹਾਂ।
ਅੱਜ ਮਾਨਯੋਗ ਡੀਐਸਪੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਮੈਂ ਸਾਰੇ ਪਤੰਗ ਤੇ ਜਿਹੜੇ ਡੋਰਾ ਵੇਚਦੇ ਨੇ, ਇਹਨਾਂ ਨੂੰ ਇੱਥੇ ਬੁਲਾਇਆ। ਇਹਨਾਂ ਨੂੰ ਸਖਤੀ ਨਾਲ ਇਹ ਕਿਹਾ ਵੀ ਆਪਾਂ ਕਿਸੇ ਕੀਮਤ ਤੇ ਚਾਈਨਾ ਡੋਰ ਨਹੀਂ ਵੇਚਣੀ, ਤੁਸੀਂ ਆਦੇ ਪ੍ਰੋਫਿਟ ਪਿੱਛੇ ਕਿਸੇ ਦੀ ਜਾਨ ਮਾਲ ਦਾ ਖਤਰਾ ਨਾ ਬਣੋ।
ਜੀ। ਜੀ।
ਤੇ ਮੈਂ ਵਪਾਰ ਮੰਡਲ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਵਾਇਆ, ਸਾਡੇ ਜਲਾਲਾਬਾਦ ਦੇ ਵਿੱਚ ਕੋਈ ਵੀ ਚਾਈਨਾ ਡੋਰ ਨਹੀਂ ਵੇਚੇਗਾ। ਜੇ ਕੋਈ ਵੇਚੇਗਾ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏਗੀ ਤੇ ਵਪਾਰ ਮੰਡਲ ਉਹਦਾ ਕਿਸੇ ਕੀਮਤ ਤੇ ਕਿਸੇ ਦੁਕਾਨਦਾਰ ਦਾ ਸਾਥ ਨਹੀਂ ਦੇਵੇਗਾ।
ਜੀ।
ਉਸ ਉਲਟਾ ਸਾਨੂੰ ਪਤਾ ਲੱਗੇਗਾ ਜੇ ਇਹ ਵੇਚ ਰਹੇ ਨੇ, ਅਸੀਂ ਖੁਦ ਇਤਲਾਹ ਦੇ ਕੇ ਉਹਨੂੰ ਅੰਦਰ ਵੀ ਕਰਾਵਾਂਗੇ ਤੇ ਉਹਨੂੰ ਸਜ਼ਾ ਵੀ ਦਵਾਵਾਂਗੇ। ਤੇ ਮੈਂ ਫਿਰ ਵਪਾਰ ਮੰਡਲ ਵੱਲੋਂ ਸਾਰਿਆਂ ਦੁਕਾਨਦਾਰਾਂ ਨੂੰ, ਲੈਣ ਵਾਲਿਆਂ ਨੂੰ, ਖਰੀਦਣ ਵਾਲਿਆਂ ਨੂੰ ਤੇ ਵੇਚਣ ਵਾਲਿਆਂ ਨੂੰ ਇਹ ਡੀਐਸਪੀ ਦੇ ਵੱਲੋਂ ਤੇ ਆਪਦੇ ਵੱਲੋਂ ਚੇਤਾਵਨੀ ਦਿੰਦਾ ਵੀ ਕੋਈ ਵੀ ਭਰਾ ਚਾਈਨਾ ਡੋਰ ਨਾ ਵੇਚੇ। ਜੇ ਉਹ ਫੜਿੰਦਾ ਹੈ, ਉਹਦੇ ਤੇ ਸਖਤ ਸਖਤ ਕਾਰਵਾਈ ਹੋਏਗੀ। ਤੁਹਾਨੂੰ ਇਹ ਤਾਂ ਪਤਾ ਹੀ ਹੈ ਚਾਈਨਾ ਡੋਰ ਨਾਲ ਕਿੰਨੇ ਪੰਛੀ ਮਰਦੇ ਨੇ।
ਜੀ ਜੀ।
ਤੇ ਦੁਕਾਨਦਾਰ ਵੀ ਜਾਂ ਕੋਈ ਮੋਟਰਸਾਈਕਲ ਜਾਂਦਾ ਪਿਆ, ਚੈਨ ਉਹ ਡੋਰਾ ਵਿੱਚ ਅੜ ਜਾਵੇ ਨਾ, ਸਿੱਧੀ ਕੰਨੀ ਵੱਢ ਦਿੰਦੀ ਹੈ ਤੇ ਜਾਨ ਮਾਲ ਦਾ ਖਤਰਾ ਬੜਾ ਹੁੰਦੇ। ਤੇ ਤੇ ਮੈਂ ਸਾਰੇ ਦੁਕਾਨਦਾਰਾਂ ਨੂੰ ਤੇ ਸਾਰੇ ਖਰੀਦਦਾਰਾਂ ਨੂੰ, ਜਿਹੜੇ ਪਤੰਗ ਬਣਾਉਂਦੇ ਨੇ, ਉਹ ਪਲੀਜ਼ ਚਾਈਨਾ ਡੋਰ ਦਾ ਵਰਤੋਂ ਨਾ ਕਰੋ, ਦੂਜੀ ਟੂਜੀ ਡੋਰਾਂ ਨਾਲ ਆਦਾ ਤਿਉਹਾਰ ਮਨਾਓ। ਚੰਗੀ ਗੱਲ ਹੈ, ਤਿਉਹਾਰ ਮਨਾਉਣੇ ਚਾਹੀਦੇ ਨੇ, ਪਰ ਕਿਸੇ ਦੀ ਜਾਨ ਮਾਲ ਦਾ ਖਤਰਾ ਕਰਕੇ ਕੋਈ ਵੀ ਤਿਉਹਾਰ ਨਹੀਂ ਮਨਾਉਣਾ ਚਾਹੀਦਾ।
ਜੀ।
ਜਿਹੜਾ ਵਰਤੇਗਾ ਉਹ ਆਪ ਜ਼ਿੰਮੇਵਾਰ ਹੋਏਗਾ।
ਜੀ ਜੀ।